ਖਨੌਰੀ ਮੋਰਚੇ ਤੇ ਸਟੇਜ ਦੇ ਨੇੜੇ ਲੱਗੀ ਐਲ ਈ ਡੀ ਤੋਂ ਇਹ ਲਾਈਵ ਤਸਵੀਰ ਦੇਖ ਰਹੇ ਹੋ ਜਗਜੀਤ ਸਿੰਘ ਡੱਲੇਵਾਲ ਦੀ, ਜਿਨ੍ਹਾਂ ਦੇ ਮਰਨ ਵਰਤ ਦਾ ਅੱਜ ਸਤਾਈਵਾਂ ਦਿਨ ਹੈ। ਭਾਵੇਂ ਕਿ ਸਰੀਰ ਬੁਰੀ ਤਰ੍ਹਾਂ ਟੁੱਟ ਚੁੱਕਿਆ ਹੈ, ਤਿੰਨ ਕੁ ਦਿਨ ਪਹਿਲਾਂ ਚੱਕਰ ਆ ਕੇ ਡਿੱਗ ਪੈਂਦੇ ਆ ਤੇ ਬੇਹੋਸ਼ ਹੋ ਜਾਂਦੇ ਆ, ਪਰ ਜੇਕਰ ਅੱਜ ਦੇਖੀਏ ਇਹਨਾਂ ਤਸਵੀਰਾਂ ਦੇ ਵਿੱਚ ਜੋ ਲਾਈਵ ਪ੍ਰਸਾਰਣ ਕੀਤਾ ਗਿਆ ਸੀ ਇਸ ਐਲ ਈ ਡੀ ਰਾਹੀਂ ਦੂਰੋਂ ਦਰਾਡੇ ਆਏ ਕਿਸਾਨਾਂ ਨੂੰ ਜਾਂ ਸੰਗਤਾਂ ਨੂੰ ਕਹਿ ਲਈਏ ਦਰਸ਼ਨ ਕਰਵਾਉਣ ਵਾਸਤੇ, ਅੱਜ ਵੀ ਉਸ ਕਿਸਾਨਾਂ ਦੇ ਮਸੀਹਾ ਆਗੂ, ਕਿਸਾਨਾਂ ਦੇ ਜਰਨੈਲ ਜਗਜੀਤ ਸਿੰਘ ਡੱਲੇਵਾਲ ਦੇ ਚਿਹਰੇ ਤੇ ਜਿਹੜਾ ਉਹੀ ਜਲੌ ਹੈ, ਉਹੀ ਰੌਣਕ ਹੈ। ਤੇ ਇਹ ਚਿਹਰਾ ਸਾਨੂੰ ਇੱਕ ਵੱਡਾ ਸੁਨੇਹਾ ਦਿੰਦਾ ਹੈ ਕਿ ਜੇਕਰ ਉਹ ਪਚੱਤਰ ਸਾਲ ਦਾ ਸਾਡਾ ਬਜ਼ੁਰਗ ਵੱਡੀ ਉਮਰ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੈ, ਭਾਵੇਂ ਸਤਾਈ ਦਿਨਾਂ ਤੋਂ ਉਹਨਾਂ ਨੇ ਕੁਝ ਵੀ ਨਹੀਂ ਖਾਧਾ, ਭੁੱਖਣ ਭਾਣੇ ਹੈ, ਤਾਂ ਅਸੀਂ ਰੱਜ ਪੁੱਜ ਕੇ ਉਹਨਾਂ ਦੇ ਸਮਰਥਨ ਵਿੱਚ ਡਟ ਕਿਉਂ ਨਹੀਂ ਜਾਂਦੇ? ਸੋ ਇਹ ਤਸਵੀਰਾਂ ਦੇਸ਼ ਵਿਦੇਸ਼ ਵਿੱਚ ਵਸਦੇ ਕਿਸਾਨਾਂ ਤੱਕ ਪਹੁੰਚਣੀਆਂ ਚਾਹੀਦੀਆਂ ਨੇ, ਜਿਨ੍ਹਾਂ ਦੀਆਂ ਮੰਗਾਂ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਜੀ ਸਤਾਈ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਆ, ਆਪਣੀ ਜ਼ਿੰਦਗੀ ਦਾਅ ਤੇ ਲਾਈ ਹੋਈ ਹੈ। ਸੋ ਅੱਜ ਸਾਡੇ ਮਨ ਨੂੰ ਇੱਕ ਦਰਦ, ਇੱਕ ਚੀਜ਼ ਸਾਡੇ ਅੰਦਰ, ਦਿਲ ਦੇ ਅੰਦਰ ਉੱਠਣੀ ਚਾਹੀਦੀ ਹੈ। ਸਾਡੀ ਜ਼ਮੀਰ, ਸਾਡੀ ਅਣਖ ਇਹਨਾਂ ਤਸਵੀਰਾਂ ਨੂੰ ਦੇਖ ਕੇ ਜਾਂ ਸੋਸ਼ਲ ਮੀਡੀਆ ਚੈਨਲਾਂ ਰਾਹੀਂ ਸਾਹਮਣੇ ਆਉਂਦੀਆਂ ਤਸਵੀਰਾਂ ਨੂੰ, ਜਗਜੀਤ ਸਿੰਘ ਡੱਲੇਵਾਲ ਦੀਆਂ ਜੋ ਆਉਂਦੀਆਂ ਨੇ, ਉਹਨਾਂ ਨੂੰ ਦੇਖ ਕੇ ਜ਼ਰੂਰ ਸਾਡੀ ਅਣਖ, ਸਾਡੀ ਜ਼ਮੀਰ ਜਾਗਣੀ ਚਾਹੀਦੀ ਹੈ, ਕਿਉਂਕਿ ਉਹੀ ਮੰਗਾਂ ਜੋ ਦੋ ਹਜ਼ਾਰ ਵੀਹ ਦੇ ਅੰਦੋਲਨ ਦੌਰਾਨ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬੈਠ ਕੇ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਕਰਾ ਕੇ, ਲੱਖਾਂ ਕਰੋੜਾਂ ਰੁਪਏ ਦਾ ਆਰਥਿਕ ਜਿਹੜਾ ਨੁਕਸਾਨ ਝੱਲ ਕੇ ਜਿਹੜੀਆਂ ਮੰਗਾਂ ਮਨਵਾਈਆਂ ਸੀ, ਉਹਨਾਂ ਨੂੰ ਲੈ ਕੇ ਹੀ ਅੱਜ ਉਹਨਾਂ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਈ ਹੈ। ਇਹ ਇਕੱਲੇ ਡੱਲੇਵਾਲ ਸਾਹਿਬ ਦੇ ਪਰਿਵਾਰ ਦੀ ਮੰਗ ਨਹੀਂ ਜਾਂ ਉਹਨਾਂ ਦੀ ਖੁਦ ਦੀ ਮੰਗ ਨਹੀਂ, ਇਹ ਪੂਰੇ ਦੇਸ਼ ਦੇ ਕਿਸਾਨਾਂ ਦੀ ਮੰਗ ਹੈ। ਇਹਨਾਂ ਮੰਗਾਂ ਨੂੰ ਪ੍ਰਾਪਤ ਕਰਨ ਲਈ ਅੱਜ ਹਰ ਇੱਕ ਨੂੰ ਭੇਦਭਾਵ ਭੁਲਾ ਕੇ, ਪਾਰਟੀਬਾਜ਼ੀ ਤੋਂ, ਜਥੇਬੰਦਕ ਪੱਧਰ ਤੋਂ ਉੱਪਰ ਉੱਠ ਕੇ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨਾ ਪਊਗਾ। ਉਸ ਮਹਾਨ ਆਗੂ ਨੂੰ ਅੱਜ ਸਲਾਮ ਕਰਨਾ ਬਣਦਾ ਹੈ ਕਿ ਜਿਨ੍ਹਾਂ ਨੇ ਕਿਸਾਨਾਂ ਦੇ ਅੰਦੋਲਨ ਨੂੰ ਧਰਤੀ ਤੋਂ ਅਸਮਾਨ ਤੇ ਪਹੁੰਚਾਉਣ ਤੱਕ ਆਪਣੀ ਜਾਨ ਦੀ ਬਾਜੀ ਲਾ ਦਿੱਤੀ ਹੈ। ਭੁਲੇਖੇ ਸੀ ਬਹੁਤਿਆਂ ਨੂੰ ਕਿ ਕੁਝ ਨਹੀਂ ਹੋਵੇਗਾ, ਪਰ ਅੱਜ ਨੈਸ਼ਨਲ ਹੀ ਨਹੀਂ, ਇੰਟਰਨੈਸ਼ਨਲ ਪੱਧਰ ਤੇ ਕਿਸਾਨ ਅੰਦੋਲਨ ਦੀ ਗੱਲ ਚੱਲੀ ਹੈ। ਇਸ ਨੂੰ ਜਿੱਤਣ ਲਈ ਤੁਹਾਡਾ ਸਾਰਿਆਂ ਦਾ ਸਹਿਯੋਗ ਜ਼ਰੂਰੀ ਹੈ। ਆਓ ਕਾਫਲੇ ਬੰਨ੍ਹ ਕੇ ਖਨੌਰੀ।